IAS ਦੀ ਤਿਆਰੀ ਕੀਤੀ, PCS ਦੀ ਤਿਆਰੀ ਕੀਤੀ, ਹਿੰਮਤ ਅੰਦਰੋਂ ਹੀ ਹਾਰ ਗਈ। ਇਹ ਬਿਮਾਰੀ ਹੈਗੀ ਆ ਇਕੱਲੇਪਣ ਦੀ ਬਿਮਾਰੀ। ਦਵਾਈ ਇਹਦੇ 'ਚ ਕੀ ਕਰਦੀ ਹੈ, ਜਿਹੜੇ ਇਸ ਤਰ੍ਹਾਂ ਦੇ ਮੈਂਬਰ ਹੁੰਦੇ ਆ ਉਹ ਇੰਨੇ ਡੂੰਘੇ ਚਲੇ ਜਾਂਦੇ ਆ ਉਹਦੇ ਵਿੱਚ, ਜਾਂ ਅਗਰੈਸਿਵ ਹੋਣ ਲੱਗ ਜਾਂਦੇ, ਗੁੱਸਾ ਕਰਨ ਲੱਗ ਜਾਂਦੇ ਆ, ਭੰਨ ਤੋੜ ਕਰਨ ਲੱਗ ਜਾਂਦੇ ਆ। ਦਵਾਈ ਉਹਨਾਂ ਨੂੰ ਥੋੜਾ ਸਲੋ ਕਰ ਦਿੰਦੀ ਹੈ।
ਮੈਂ ਕਹਿੰਦਾ ਡਾਕਟਰ ਨੂੰ ਭੇਜੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁੱਖੋ ਮਾਜਰਾ ਪਿੰਡ ਆ, ਬਾਪੂ ਜਸਪਾਲ ਸਿੰਘ ਆਪਣੀ ਬੇਟੀ ਨੂੰ ਅਮਨਦੀਪ ਨੂੰ ਲੈ ਕੇ ਆਏ ਨੇ ਇੱਥੇ। ਦੇਖੋ ਭੈਣ ਦੇ ਹੱਥਾਂ ਦੇ ਨਹੁੰ ਕਿੱਡੇ ਕਿੱਡੇ ਲੰਬੇ ਵਧੇ ਹੋਏ ਨੇ। ਇਸ਼ਨਾਨ ਪਾਣੀ ਕਰਨਾ, ਆਪਣੇ ਆਪ ਨੂੰ ਸਜਣਾ ਸਵਾਰਨਾ ਭੁੱਲ ਹੀ ਗਈ ਆ ਅਮਨਦੀਪ। ਸਿਰ ਦੇ ਵਿੱਚ ਜਟਾਵਾਂ ਦੇ ਗੁੱਛੇ ਬਣੇ ਪਏ ਨੇ। ਅਮਨਦੀਪ MA ਕੀਤੀ ਹੋਈ ਆ ਅਮਨਦੀਪ ਨੇ ਪੰਜਾਬੀ ਲਿਟਰੇਚਰ ਦੀ, ਤੇ ਹਰੇਕ ਕਲਾਸ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਸੀਗੀ, ਫਸਟ ਡਿਵੀਜ਼ਨ ਫਸਟ ਪਾਸ ਹੁੰਦੀ ਸੀ ਅਮਨਦੀਪ। IAS ਦੀ ਤਿਆਰੀ ਕੀਤੀ, PCS ਦੀ ਤਿਆਰੀ ਕੀਤੀ, ਅਟੈਂਪਟ ਨਹੀਂ ਕਰ ਸਕੀ, ਬਸ ਉਸ ਤੋਂ ਬਾਅਦ ਘਰੇ ਬੈਠ ਗਈ। ਹਿੰਮਤ ਅੰਦਰੋਂ ਹੀ ਹਾਰ ਗਈ। ਮਾਂ-ਬਾਪ ਇੰਨੇ ਸਿੱਧੇ ਭਗਤ ਬੰਦੇ ਨੇ, ਉਹਨਾਂ ਨੇ ਉਹ ਕਹਿੰਦੇ ਸਾਨੂੰ ਐਂ ਲੱਗਿਆ ਵੀ ਰੱਬ ਦਾ ਨਾਮ ਬਹੁਤ ਲੈਂਦੀ ਸੀ, ਰੱਬ ਰੱਬ ਕਰਦੀ ਰਹਿੰਦੀ ਸੀ ਸਾਰਾ ਦਿਨ, ਵੀ ਸਾਨੂੰ ਐਂ ਲੱਗਿਆ ਵੀ ਰੱਬ ਦੀ ਕੋਈ ਰਜ਼ਾ ਇਹ, ਵੀ ਸ਼ਾਇਦ ਰੱਬ ਦੀ ਕੋਈ ਕਿਰਪਾ ਵਾ। ਬਾਪੂ ਦੱਸਦਾ ਇਹਦੀ ਲੱਤ ਸੁੱਜ ਗਈ ਸੀ ਇੱਕ ਵਾਰੀ, ਵੀ ਕੋਈ ਦਵਾਈ ਨਹੀਂ ਲਵਾਈ, ਆਪੇ ਠੀਕ ਕਰ ਲਈਏ, ਕਹਿੰਦੀ ਮੈਂ ਆਪੇ ਠੀਕ ਹੋ ਜਾਊਂਗੀ, ਤੇ ਆਪੇ ਹੀ ਹੋ ਗਈ ਠੀਕ। ਇੰਨੇ ਸਿੱਧੇ ਸੁਭਾਅ ਦੇ ਮਾਂ-ਬਾਪ ਨੇ ਆਪਣੀ ਧੀ ਦੀ ਇਸ ਹਾਲਤ ਤੇ ਵੀ ਇੰਨਾ ਵਿਸ਼ਵਾਸ ਕਰਦੇ ਆ ਵੀ ਰੱਬ ਦੀ ਹੋਈ ਰਜ਼ਾ ਸ਼ਾਇਦ ਇਹ ਵੀ। ਤੇ ਅੱਜ ਇੱਥੇ ਉਸੇ ਰੱਬ ਦੀ ਰਜ਼ਾ ਕਰਕੇ ਆਏ ਨੇ, ਉਸੇ ਰੱਬ ਨੇ ਹੀ ਇੱਥੇ ਭੇਜਿਆ ਇਹਨਾਂ ਨੂੰ। ਅਰਦਾਸ ਕਰਿਓ ਉਸੇ ਰੱਬ ਅੱਗੇ ਤੇ ਇਸ ਰੱਬ ਵਰਗੇ ਬਾਪੂ ਦੀ, ਰੱਬ ਵਰਗੀ ਧੀ ਠੀਕ ਹੋ ਜਾਵੇ। ਦੁਆਵਾਂ ਨੇ ਕਰਨਾ ਠੀਕ, ਹਮੇਸ਼ਾ ਹੀ ਬੇਨਤੀ ਕਰਦੇ ਹਾਂ ਅਸੀਂ, ਦਵਾਈਆਂ ਨੇ ਨਹੀਂ ਕਰਨਾ। ਤੇ ਅਮਨਦੀਪ ਵਰਗੀਆਂ ਸਾਡੀਆਂ ਪੜ੍ਹੀਆਂ ਲਿਖੀਆਂ ਧੀਆਂ ਸਾਡੇ ਸਮਾਜ ਦੇ ਵਿੱਚ ਅੱਜ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਰਹਿ ਰਹੀਆਂ, ਇਹਨਾਂ ਦੇ ਆਸ-ਪਾਸ ਰਹਿੰਦਾ ਸਾਡਾ ਸਮਾਜ, ਸਾਡਾ ਸਿਸਟਮ ਕਿਤੇ ਕੰਮ ਹੀ ਨਹੀਂ ਕਰ ਰਿਹਾ। ਦੇਖੋ ਕਿੰਨੇ ਸਾਲ ਹੋ ਗਏ ਬਾਪੂ ਜੀ ਨੂੰ ਬੈਠੀ ਨੂੰ?
10 ਸਾਲ ਹੋਈ।
10 ਸਾਲ ਹੋ ਗਏ ਅਮਨਦੀਪ ਨੂੰ ਬੈਠੀ ਨੂੰ।
ਉਹ ਜਿਹੜੇ ਇਹਦੇ ਨਾਲ ਪੜ੍ਹਦੇ ਰਹੇ ਆ, ਸਹੇਲੀਆਂ ਇਹਦੀਆਂ ਪੜ੍ਹਦੀਆਂ ਰਹੀਆਂ, ਉਹ ਮਾਮੇ, ਭੂਆ, ਚਾਚੇ, ਤਾਏ, ਮਾਸੀਆਂ, ਉਹਨਾਂ ਦੇ ਧੀਆਂ ਪੁੱਤ ਜਿਹੜੇ ਇਹਦੇ ਨਾਲ ਪਲੇ ਆ, ਜਿਹੜੇ ਬਰਾਬਰ ਖੇਡ ਕੇ ਜਵਾਨ ਹੋਏ ਆ, ਮਤਲਬ ਉਹ ਸਾਰੀ ਦੁਨੀਆਂਦਾਰੀ, ਉਹ ਸਾਰੀ ਸਾਡੀ ਆਸ-ਪਾਸ ਦੀ ਉਹ ਜਿਹੜੀ ਫੁਲਵਾੜੀ ਹੁੰਦੀ ਹੈ, ਇੱਕ ਕਿਆਰੀ ਦੇ ਵਿੱਚ ਇੱਕ ਫੁੱਲ ਲੱਗਦਾ ਤੇ ਉਹਦੇ ਨਾਲ ਫੁਲਵਾੜੀ ਦੇ ਵਿੱਚ ਕਿੰਨੀਆਂ ਚੀਜ਼ਾਂ ਹੁੰਦੀਆਂ। ਇਦਾਂ ਹੀ ਇੱਕ ਸਾਡਾ ਸਮਾਜ ਆ ਤੇ ਸਮਾਜ ਦੇ ਵਿੱਚ ਰਿਸ਼ਤੇਦਾਰੀਆਂ, ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਲਿਹਾਜ਼ਾਂ, ਦੋਸਤ ਮਿੱਤਰ, ਬਾਪੂ ਦੇ ਕਿੰਨੇ ਲਿਹਾਜੀ ਹੋਣਗੇ, ਫਿਰ ਭੈਣ ਪੜ੍ਹਦੀ ਰਹੀ ਹੈ, ਇਹਦੀਆਂ ਕਿੰਨੀਆਂ ਸਹੇਲੀਆਂ ਹੋਣਗੀਆਂ, ਕਿੰਨੇ ਲੋਕਾਂ ਨਾਲ, ਫਿਰ ਇਹ ਜਿੱਥੇ ਜੰਮੀ ਪਲੀ, ਦਾਦਕੇ ਨਾਨਕੇ। ਮਤਲਬ ਬਿਮਾਰੀ ਕਿਹੜੀ ਹੈ ਇਹ? ਇਹ ਬਿਮਾਰੀ ਹੈਗੀ ਆ ਇਕੱਲੇਪਣ ਦੀ ਬਿਮਾਰੀ, ਇਕੱਲਾਪਣ। ਸੋਸ਼ਲ, ਜਦੋਂ ਬੰਦਾ ਸਮਾਜ ਤੋਂ ਦੂਰ ਹੋ ਜਾਂਦਾ, ਸੋਸ਼ਲ ਨਹੀਂ ਰਹਿੰਦਾ, ਹੌਲੀ ਹੌਲੀ ਇਹ ਬਿਮਾਰੀ ਹਾਵੀ ਹੋਣ ਲੱਗ ਜਾਂਦੀ ਹੈ। ਆਪਣੇ ਵਿਚਾਰ ਆਪਣੇ ਤੇ ਹਾਵੀ ਹੋਣ ਲੱਗ ਜਾਂਦੇ ਨੇ। ਉਹੀ ਪੜ੍ਹਿਆ ਲਿਖਿਆ ਬੰਦਾ ਜਿਹੜਾ ਫਸਟ ਡਿਵੀਜ਼ਨ ਫਸਟ ਪਾਸ ਹੁੰਦਾ ਸੀ, ਉਹ ਆਪਣੀਆਂ ਸੋਚਾਂ ਦੇ ਵਿੱਚ ਇੰਨਾ ਡੀਪ ਚਲੇ ਜਾਂਦਾ, ਉਹ ਆਪਣੇ ਆਪ ਨਾਲ ਹੀ ਗੱਲਾਂ ਕਰਨ ਲੱਗ ਜਾਂਦਾ। ਉਹ ਆਪਦੇ ਰਿਸ਼ਤੇਦਾਰੀ ਦੇ ਕਿਰਦਾਰ ਆਪਦੇ ਖਿਆਲਾਂ 'ਚ ਹੀ ਖੜੇ ਕਰ ਲੈਂਦਾ, ਉਹਨਾਂ ਦੇ ਨਾਲ ਉਹ ਖਿਆਲਾਂ 'ਚ ਹੀ ਗੱਲ ਕਰੀ ਜਾਂਦੇ। ਅਸਲੀਅਤ 'ਚ ਜਦੋਂ ਕੋਈ ਉਹ ਮੈਂਬਰ ਆਵੇ ਜਿਹਦੇ ਨਾਲ ਉਹ ਖਿਆਲਾਂ 'ਚ ਗੱਲ ਕਰਦਾ, ਇਹ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਗੱਲ। ਜਿਵੇਂ ਫੋਰ ਦਾ ਐਗਜ਼ਾਮਪਲ ਅਮਨਦੀਪ ਭੈਣ ਆ, ਇਹਦੇ ਜਿਹੜੇ ਖਾਸ ਕੁਝ ਰਿਸ਼ਤੇਦਾਰ ਭੈਣਾਂ ਸੀ, ਮੰਨ ਲਓ ਮਾਸੀ ਦੀ ਕੁੜੀ ਆ ਜਾਂ ਮਾਮੇ ਦੀ ਆ ਜਾਂ ਕੋਈ ਇਹਦੀ ਸਹੇਲੀ ਆ, ਉਹਦੇ ਨਾਲ ਇਹ ਦਿਲ ਤੋਂ ਅਟੈਚ ਆ, ਇਹ ਬੈਸਟ ਫਰੈਂਡ ਆ ਉਹਦੀ। ਇਹ ਡਿਪਰੈਸ਼ਨ ਜਦੋਂ ਜਾਣ ਲੱਗੀ ਤਾਂ ਇਹ ਇਕੱਲੀ ਕੋਈ ਸੋਚੀ ਜਾਂਦੀ ਬੈਠੀ ਘਰ 'ਚ। ਘਰਦਿਆਂ ਨੂੰ ਐਂ ਲੱਗਣਾ ਵੀ ਇਹ ਰੱਬ ਰੱਬ ਕਰਦੀ ਹੈ, ਕੋਈ ਨਾ, ਕਿਉਂਕਿ ਪੜ੍ਹੀ ਲਿਖੀ ਹੈ, ਹੁਸ਼ਿਆਰ ਬਹੁਤ ਸੀ, ਕੋਈ ਲਾਂਭਾ ਨਹੀਂ ਸੀ। ਮਾਂ ਪਿਓ ਕਿਉਂ ਸ਼ੱਕ ਕਰਦੇ, ਮਾਂ ਪਿਓ ਕਿਉਂ ਉਹਦੇ ਵੱਲ ਨੂੰ ਕਹਿੰਦੇ ਵੀ ਤੂੰ ਆਹ ਕਾਹਤੋਂ ਬੈਠੀ ਆ? ਮਾਂ ਪਿਓ ਨੇ ਵੀ ਉਹਨੂੰ ਫ੍ਰੀ ਛੱਡਤਾ। ਫਿਰ ਉਹ ਇਕੱਲੀ ਬੈਠਦੀ ਆਪਦੇ ਵਿਚਾਰਾਂ ਦੇ ਵਿੱਚ, ਆਪਦੀਆਂ ਸੋਚਾਂ ਦੇ ਵਿੱਚ ਇੱਕ ਆਪਣਾ ਵਾਲ ਰੂਮ ਬਣਾ ਕੇ ਉਹਦੇ ਵਿੱਚ ਉਹ ਗੱਲਾਂ ਕਰਦੀ, ਉਹਦੇ ਵਿੱਚ ਉਹ ਆਪਣੇ ਸੁਪਨੇ ਸਜਾਉਂਦੀ, ਉਹਦੇ ਵਿੱਚ ਉਹ ਪੁਰਾਣੀਆਂ ਗੱਲਾਂ ਰਿਪੀਟ ਕਰੀ ਜਾਂਦੀ, ਆਪਣੀਆਂ ਉਹ ਜਿੰਨੀਆਂ ਵੀ ਲਿਹਾਜ਼ਾਂ ਰਿਸ਼ਤੇਦਾਰੀਆਂ ਉਹਨਾਂ ਨੂੰ ਖਿਆਲਾਂ ਦੇ ਵਿੱਚ ਹੀ ਗੱਲਾਂ ਕਰਦੀ ਉਹਨਾਂ ਦੇ ਨਾਲ। ਤੇ ਜੇ ਉਹ ਅਸਲੀਅਤ ਦੇ ਵਿੱਚ ਆਉਂਦੇ, ਉਹ ਜਿਹੜੇ ਖਿਆਲਾਂ 'ਚ ਇਸ ਭੈਣ ਨੇ ਡਿਵੈਲਪ ਕਰੇ ਸੀ ਆਪਣੇ ਜਿਹੜੇ ਇਹਦੇ ਕਲੋਜ਼ ਮੈਂਬਰ ਸੀ, ਜੇ ਉਹ ਅਸਲੀਅਤ 'ਚ ਆਉਂਦੇ, ਰੋਜ਼ ਇਹਦੇ ਕੋਲੇ ਇਹਨੂੰ ਮਿਲਦੇ, ਇਹਦੇ ਨਾਲ ਗੱਲਾਂ ਕਰਦੇ, ਇਹਨੂੰ ਘੁਮਾਉਣ ਲੈ ਕੇ ਜਾਂਦੇ, ਇਹਨੂੰ ਥੋੜਾ ਬਿਜ਼ੀ ਕਰਦੇ, ਤਾਂ ਜਿਹੜੀ ਉਹ ਖਿਆਲਾਂ ਵਾਲੀ ਉਹ ਦੁਨੀਆ ਸੀ, ਉਹਦੇ ਚੋਂ ਇਹਨੇ ਬਾਹਰ ਆ ਜਾਣਾ ਸੀ। ਉਹਦੇ ਚੋਂ ਬਾਹਰ ਆ ਕੇ ਇਹਨੇ ਅਸਲੀਅਤ ਦੇ ਵਿੱਚ ਉਹਨਾਂ ਮੈਂਬਰਾਂ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦੇਣਾ ਸੀ। ਉਹਨਾਂ ਮੈਂਬਰਾਂ ਨੇ ਇਹਨੂੰ ਅਸਲ ਜ਼ਿੰਦਗੀ ਦੇ ਨਾਲ ਜਾਣੂ ਕਰਾ ਦੇਣਾ ਸੀ ਤੇ ਇਹ ਉਸ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਅੱਜ ਵਾਲੀ ਇਸ ਜ਼ਿੰਦਗੀ 'ਚ ਆ ਜਾਣਾ ਸੀ ਇਹਨੇ। ਪਰ ਅੱਜ ਬੰਦਾ ਇੰਨਾ ਇਕੱਲਾ, ਜਦੋਂ ਹੀ ਉਹ ਜਾਂਦਾ ਆਪਣੀਆਂ ਸੋਚਾਂ 'ਚ, ਖਿਆਲਾਂ 'ਚ, ਉਹਨੂੰ ਸੁੱਤਿਆਂ ਨੂੰ ਉਠਾਉਣ ਵਾਲਾ, ਜਾਗਦਿਆਂ ਨੂੰ ਸੁੱਤੇ ਨੂੰ ਜਗਾਉਣ ਵਾਲਾ ਓਨਾ ਟਾਈਮ ਹੀ ਨਹੀਂ ਦੇ ਪਾਉਂਦਾ ਕੋਈ ਵੀ ਉਹਨੂੰ ਉਹਨਾਂ ਖਿਆਲਾਂ 'ਚੋਂ ਬਾਹਰ ਕੱਢ ਸਕੀਏ। ਤੇ ਉਹ ਸਮਾਂ ਬਤੀਤ ਹੁੰਦਾ ਰਹਿੰਦਾ, ਸਮਾਂ, ਦਿਨ, ਰਾਤਾਂ, ਹਫ਼ਤੇ, ਮਹੀਨੇ, ਸਾਲ ਐਦਾਂ ਬਦਲਦੇ ਰਹਿੰਦੇ ਆ। ਅਖੀਰ ਹਾਲਾਤ ਆ ਬਣ ਜਾਂਦੇ ਆ। ਇਹ ਬਿਮਾਰੀ ਦਾ ਇਲਾਜ ਅੱਜ ਵੀ ਜੇ ਇੱਥੇ ਬਾਪੂ ਜੀ ਲੈ ਕੇ ਆਏ ਆ, ਦਵਾਈਆਂ ਨਾਲ ਨਹੀਂ ਹੋਣਾ। ਇਸ ਭੈਣ ਨੂੰ ਉਹਨਾਂ ਖਿਆਲਾਂ ਚੋਂ ਬਾਹਰ ਕੱਢ ਕੇ ਅਸਲੀਅਤ ਜ਼ਿੰਦਗੀ ਦੇ ਨਾਲ ਜੋੜਨਾ। ਇੱਥੇ ਹੁਣ ਭੈਣ ਸਾਡੇ ਕੋਲੇ ਰਹੂ, ਬਾਪੂ ਜੀ ਨਾਲ ਅਸੀਂ ਗੱਲ ਕੀਤੀ, ਬਾਪੂ ਜੀ ਤੁਸੀਂ ਵੀ ਰਹੋ, ਆਪਾਂ ਭੈਣ ਅਮਨਦੀਪ ਨੂੰ ਵੀ ਇੱਥੇ ਰੱਖਦੇ ਹਾਂ। ਹੁਣ ਇਹਦਾ ਭੈਣ ਦਾ ਇਸ਼ਨਾਨ ਪਾਣੀ ਕਰਾਇਆ ਜਾਊ, ਇਹਦੇ ਵਾਲ ਵਾਹੇ ਜਾਣਗੇ, ਇਹਨੇ ਬੰਗਾਂ ਪਾਉਣੀਆਂ, ਇਹਨੇ ਸੂਟ ਸੋਹਣਾ ਪਾਉਣਾ, ਇਹ ਆਪਣੇ ਆਪ ਨੂੰ ਦੇਖੂਗੀ ਸ਼ੀਸ਼ੇ 'ਚ, ਸਜਰੂਗੀ ਸਵਰੂਗੀ, ਆਪਣੇ ਆਪ ਨੂੰ ਦੇਖੂਗੀ ਮੈਂ ਕਿੱਦਾਂ ਦੀ ਲੱਗਦੀ ਆ। ਇਹਨੂੰ ਕੋਈ ਸੁਪਨੇ ਇਹਦੇ ਥੋੜੇ ਦਿਮਾਗ ਦੇ ਵਿੱਚ ਖਿਆਲ, ਫਿਰ ਇਹਦੇ ਨਾਲ ਆਸ-ਪਾਸ ਜਿਹੜੇ ਲੋਕ ਰਹਿੰਦੇ ਆ ਇੱਥੇ ਮੰਜੇ ਤੇ, ਜਿਹੜੇ ਆਸ-ਪਾਸ ਮਰੀਜ਼ ਬੈਠੇ ਨੇ ਭੈਣ ਭਰਾ, ਉਹਨਾਂ ਨਾਲ ਗੱਲਾਂ, ਪ੍ਰਸ਼ਾਦਾ ਵਰਤਾਉਣਾ ਜਾਂ ਛਕਾਉਣਾ, ਭਾਂਡੇ ਧੋਣੇ ਆ, ਭਾਂਡੇ ਧੋਣ ਤੇ ਨਾਲ ਝਾੜੂ ਲਾ ਕੇ ਨਾਲ ਝਾੜੂ ਤੇ ਲਾ ਲਿਆ। ਮਤਲਬ ਇਹ ਉਸ ਜ਼ੋਨ ਦੇ ਵਿੱਚੋਂ ਇਹਨੂੰ ਬੂਟੇ ਨੂੰ ਪੱਟ ਕੇ ਬਾਹਰ ਲੈ ਕੇ ਆਉਣਾ, ਉਸ ਜਿਹੜਾ ਫੇਕ ਆ, ਜਿਹੜਾ ਸਿਰਫ ਦਿਮਾਗ 'ਚ ਹੀ ਹੈ, ਇਹਦੇ ਅਸਲੀਅਤ 'ਚ ਨਹੀਂ ਹੈਗਾ। ਇਹਨੂੰ ਕਹਿੰਦੇ ਡਿਪਰੈਸ਼ਨ। ਇਹੀ ਬਿਮਾਰੀ ਆ ਭਰਾਵੋ। ਦਵਾਈ ਇਹਦੇ 'ਚ ਕੀ ਕੰਮ ਕਰਦੀ ਆ? ਦਵਾਈ ਇਹਦੇ 'ਚ ਕੀ ਕਰਦੀ ਆ? ਜਿਹੜੇ ਇਸ ਤਰ੍ਹਾਂ ਦੇ ਮੈਂਬਰ ਹੁੰਦੇ ਆ, ਉਹ ਇੰਨੇ ਡੂੰਘੇ ਚਲੇ ਜਾਂਦੇ ਆ ਉਹਦੇ ਵਿੱਚ, ਜਾਂ ਅਗਰੈਸਿਵ ਹੋਣ ਲੱਗ ਜਾਂਦੇ, ਗੁੱਸਾ ਕਰਨ ਲੱਗ ਜਾਂਦੇ ਆ, ਭੰਨ ਤੋੜ ਕਰਨ ਲੱਗ ਜਾਂਦੇ ਆ। ਦਵਾਈ ਉਹਨਾਂ ਨੂੰ ਥੋੜਾ ਸਲੋ ਕਰ ਦਿੰਦੀ ਆ, ਦਵਾਈ ਉਹਨਾਂ ਨੂੰ ਥੋੜਾ ਸਡੇਸ਼ਨ 'ਚ ਕਰ ਦਿੰਦੀ ਆ, ਜਿਹਦੇ ਨਾਲ ਉਹ ਜੇ ਤੇਜ਼ੀ 'ਚ ਆ ਤਾਂ ਥੋੜਾ ਸਲੋ ਹੋ ਜਾਂਦਾ, ਜੇ ਬਾਹਲਾ ਸਲੋ ਆ ਥੋੜਾ ਐਕਟਿਵ ਹੋ ਜਾਂਦਾ ਦਵਾਈ ਨਾਲ, ਜਾਂ ਜਿਹਦੇ ਨਾਲ ਉਹਨੂੰ ਉਸ ਤੋਂ ਬਾਅਦ ਮਾਹੌਲ ਬਦਲ ਕੇ ਉਹਦਾ, ਉਹਨੂੰ ਪਿਆਰ ਦੇ ਕੇ, ਉਹਨੂੰ ਸਤਿਕਾਰ ਦੇ ਕੇ, ਉਹਨੂੰ ਥੋੜਾ ਬਿਜ਼ੀ ਕਰਕੇ ਕਿਸੇ ਪਾਸੇ ਤਾਂ ਠੀਕ ਕਰ ਸਕਦੇ ਆ। ਪਰ ਜੇ ਤੁਸੀਂ ਕਹੋਗੇ ਇਕੱਲੀ ਦਵਾਈ ਖਵਾਤੀ, ਉੱਥੇ ਹੀ ਬੰਦਾ ਬੈਠਾ ਜਿੱਥੇ ਪਹਿਲਾਂ ਪੈਂਦਾ ਸੀ, ਜਿੱਥੇ ਸੌਂਦਾ ਸੀ, ਜਿੱਥੇ ਰਹਿੰਦਾ ਸੀ, ਉਵੇਂ ਹੀ ਰਹੀ ਜਾਵੇ ਤੇ ਉਹਨੂੰ ਦਵਾਈ ਖਵਾਈ ਜਾਈਏ, ਬਿਲਕੁਲ ਕੰਮ ਨਹੀਂ ਆਉਣੀ ਉਹ ਦਵਾਈ, ਕੋਈ ਫਾਇਦਾ ਨਹੀਂ ਉਸ ਦਵਾਈ ਨੂੰ ਖਵਾਉਣ ਦਾ। ਦਵਾਈ 30 ਪੈਸੇ ਕੰਮ ਕਰਦੀ ਹੈ, 70 ਪੈਸੇ ਕਰਦਾ ਕੰਮ ਮਾਹੌਲ। ਇਹ ਬਹੁਤ ਜ਼ਰੂਰੀ ਆ। ਜੇ ਤੁਸੀਂ ਚਾਹੁੰਦੇ ਹੋ ਨਾ ਤੁਹਾਡੇ ਧੀਆਂ ਪੁੱਤ ਠੀਕ ਹੋਣ ਜਿਹੜੇ ਡਿਪਰੈਸ਼ਨ ਚ ਆ ਜਾਂ ਇਦਾਂ ਅਮਨਦੀਪ ਵਾਂਗ ਕਿਸੇ ਡੀਪ ਦੁਨੀਆ 'ਚ ਕਿਸੇ ਆਪਣੀ ਜ਼ਿੰਦਗੀ ਨੂੰ ਕਿਸੇ ਵਾਰ ਰੂਮ 'ਚ ਬੰਦ ਕਰੀ ਬੈਠੇ ਆ, ਤਾਂ ਜੇ ਉਹਨਾਂ ਨੂੰ ਬਾਹਰ ਕੱਢਣਾ, ਉਹਨਾਂ ਨੂੰ ਠੀਕ ਕਰਨਾ, ਤਾਂ ਉਹਨਾਂ ਦਾ ਮਾਹੌਲ ਬਦਲਣਾ ਪੈਣਾ, ਉਹਨਾਂ ਨੂੰ ਚੰਗਾ ਮਾਹੌਲ ਦੇਣਾ ਪੈਣਾ, ਉਹਨਾਂ ਨੂੰ ਅਹਿਸਾਸ ਕਰਾਉਣਾ ਪੈਣਾ ਵੀ ਤੁਸੀਂ ਹੈਗੇ ਹੋ, ਅਸੀਂ ਵੀ ਹੈਗੇ ਆ, ਤੁਹਾਡੇ ਨਾਲ ਹੀ ਆ। ਇਹ ਸਾਡੀ ਬੇਨਤੀ ਆ। ਤੇ ਅਮਨਦੀਪ ਭੈਣ ਵਾਸਤੇ ਵੀ ਅਰਦਾਸ ਕਰਿਓ ਵੀ ਅਸੀਂ ਇਸ ਭੈਣ ਦੇ ਨਾਲ ਭਰਾ ਬਣ ਕੇ ਖੜ ਸਕੀਏ, ਬਾਪੂ ਦੇ ਪੁੱਤ ਬਣ ਕੇ ਬਾਪੂ ਨਾਲ ਖੜ ਸਕੀਏ। ਇਹ ਭੈਣ ਉਸ ਆਪਣੀ ਵਰਚੁਅਲ ਦੁਨੀਆ ਚੋਂ ਬਾਹਰ ਆ ਕੇ ਇਸ ਅਸਲ ਦੁਨੀਆ ਦੇ ਨਾਲ ਮਿਲ ਸਕੇ, ਅਰਦਾਸ ਕਰਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਲੈ ਭੈਣ ਮੇਰੀ ਅਮਨਦੀਪ ਭੈਣੇ, ਪ੍ਰਸ਼ਾਦ ਆ ਬਾਬਾ ਜੀ ਦਾ, ਠੀਕ ਆ? ਜਵਾਬ ਨਹੀਂ ਦੇਈਦਾ ਤੇ ਬਸ ਸੱਚੇ ਮਨ ਨਾਲ ਖਾਣੀ ਆ ਦਵਾਈ। Waheguru ਜੀ ਲੱਗੀ। ਲੈ ਭੈਣੇ, ਬੋਲੇ ਸੋ ਨਿਹਾਲ, ਸ੍ਰੀ ਅਕਾਲ। Waheguru waheguru waheguru. ਪੀ ਲਾ ਪਾਣੀ ਭੈਣੇ ਸਾਰੇ ਹੀ।